ਮੈਡਮ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਇਸ ਤਰੀਕੇ ਨਾਲ ਨਹੀਂ, ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ। ਅਸੀਂ ਪੈਸੇ ਨਾਲ ਨਹੀਂ ਖੜੇ ਕਿ ਤੁਸੀਂ ਪੈਸੇ ਦਿਓ ਪੈਸੇ ਨਾ ਦਿਓ। ਨਹੀਂ, ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਸਾਡੀ ਬੇਨਤੀ ਨੂੰ ਕਬੂਲ ਕਰੋ। ਅਗਰ ਅਸੀਂ ਕਹਿੰਦੇ ਕਿ ਸਾਨੂੰ ਅਗਰ ਕੋਈ ਜ਼ਰੂਰਤ ਹੋਏਗੀ, ਅਸੀਂ ਤੁਹਾਨੂੰ ਦੱਸਾਂਗੇ। ਸੋ ਅਸੀਂ ਮੋਰਚਾ ਚਲਾ ਰਹੇ, ਪਲੀਜ਼ ਸਾਡੀ ਬੇਨਤੀ ਹੈ ਤੁਹਾਡੇ ਅੱਗੇ ਹੱਥ ਜੋੜ ਕੇ ਕਿ ਸਾਨੂੰ ਚਲਾ ਲੈਣ ਦਿਓ। ਧੰਨਵਾਦ ਹੈ ਤੁਹਾਡਾ, ਤੁਸੀਂ ਸਾਡਾ ਇੰਨਾ ਸਹਿਯੋਗ ਕਰ ਰਹੇ ਹੋ, ਇੰਨਾ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਪਰ ਅਸੀਂ ਅੱਜ ਵਿਸ਼ਵਾਸ ਦਿਲਾ ਕੇ ਚੱਲੇ ਹਾਂ ਤੁਹਾਨੂੰ ਕਿ ਜਦ ਤੱਕ ਇੱਥੇ ਇਨਸਾਫ ਨਹੀਂ ਮਿਲਦਾ, ਤਦ ਤੱਕ ਇਹ ਮੋਰਚਾ ਨਹੀਂ ਚੱਕਿਆ ਜਾਊਗਾ। ਇਸ ਪ੍ਰਸ਼ਾਸਨ ਨੂੰ ਅਸੀਂ ਆਗਾਹ ਵੀ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਤੁਹਾਡਾ ਕੋਈ ਐਕਸ਼ਨ ਦੇਵਾਂਗੇ, ਇਹ ਨਾ ਆਖੋ, ਨਹੀਂ ਤਾਂ ਉਸ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਦੋ ਮੰਗਾਂ ਨੇ, ਉਹਨਾਂ ਨੂੰ ਪ੍ਰਵਾਨ ਕਰੋ।
ਜ਼ਰੂਰਤ ਹੈ। ਮੈਂ ਜਿੰਨੇ ਵੀ ਇੱਥੇ ਇਕਾਈਆਂ ਦੇ ਪ੍ਰਧਾਨ, ਜਥੇਦਾਰ, ਜਿੰਨੀਆਂ ਵੀ ਸਿੰਘ ਸਾਹਿਬਾਨਾਂ, ਸੰਗਤਾਂ ਪਹੁੰਚੀਆਂ ਨੇ, ਉਹਨਾਂ ਸਾਰੇ ਹੀ ਅਹੁਦੇਦਾਰਾਂ ਦਾ, ਖਾਸ ਕਰਕੇ ਕ੍ਰਾਂਤੀਕਾਰੀ ਯੂਨੀਅਨ ਪ੍ਰਧਾਨ ਪ੍ਰਗਟ ਸਿੰਘ ਜੀ ਦਾ।
ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਮਰਿੰਦਰ ਸਿੰਘ ਗਿੱਲ, ਉਹਨਾਂ ਤੋਂ ਬਾਅਦ ਚ ਕੈਪਟਨ ਬਹਾਦਰ ਸਿੰਘ ਮੋਗਾ, ਉਹ ਹੋਣਗੇ ਜੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਾਡੇ ਪਿੰਡ ਨਾਨੂਕੀ, ਜਿਹਦੇ ਵਿੱਚ ਟੋਟਲ ਆਬਾਦੀ 45 ਹੈ ਤੇ 25 ਆਰਮੀ ਅਫਸਰ ਨੇ, ਕਰਨਲ, ਜਨਰਲ, ਉਹਨਾਂ ਦੇ ਬਿਹਾਫ ਤੇ, ਤੇ BKU ਕਾਦੀਆਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੇ ਬਿਹਾਫ ਤੇ ਅਸੀਂ ਪੰਜਾਬ ਦੀ ਇਸ ਸ਼ੇਰਨੀ ਭੈਣ ਦੇ ਨਾਲ ਖੜੇ ਆ, ਇਹਨਾਂ ਨੂੰ ਸਮਰਥਨ ਦਿੰਦੇ ਆ। ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਦੇਖੋ, ਪਹਿਲਾਂ ਸ਼ੁਰੂ ਤੋਂ ਹੀ ਕਿਸਾਨ ਤਾਂ ਡੰਡੇ ਖਾ ਹੀ ਰਹੇ ਸੀ, ਨਾਲ ਹੁਣ ਇਹ ਜਵਾਨਾਂ ਤੇ ਵੀ, ਫੌਜੀਆਂ ਤੇ ਵੀ ਡੰਡੇ ਵਰ੍ਹਾਉਣ ਲੱਗ ਗਏ, ਜਿਹੜਾ ਚੰਗਾ ਸੰਕੇਤ ਨਹੀਂ। ਅਸੀਂ ਜਿਹੜੇ ਇਹ ਹਾਲਾਤ ਪੈਦਾ ਹੋਏ ਨੇ, ਤੁਸੀਂ ਦੇਖੋ, ਪੰਜਾਬ ਨੂੰ ਕਰਜ਼ੇ 'ਚ ਵਾੜਤਾ ਗਿਆ ਤੇ ਹਿੰਦੁਸਤਾਨ ਨੂੰ ਵੀ ਕਰਜ਼ੇ 'ਚ। ਅਨਕਨਸਟੀਟਿਊਸ਼ਨਲ ਤਰੀਕੇ ਨਾਲ ਜਿਹੜੀਆਂ ਸਰਕਾਰਾਂ ਕੰਮ ਕਰਦੀਆਂ ਨੇ, ਉਹਨਾਂ ਦਾ ਅਖੀਰ ਜਿਹੜੇ ਬੰਦਿਆਂ ਨੂੰ ਉਹ ਚਮਲਾਉਂਦੀਆਂ ਨੇ, ਉਹਨਾਂ ਦਾ ਡੰਡਾ ਫਿਰ ਉਹਨਾਂ ਦੇ ਸਿਰ ਤੇ ਵੀ ਪੈਂਦਾ। ਹੌਲੀ ਹੌਲੀ ਇਹ ਸਾਰਿਆਂ ਲਈ ਤੰਗ ਹੋਊ। ਜਿਹੜਾ ਪ੍ਰੈਸ਼ਰ ਗਰੁੱਪ ਕਿਸਾਨ ਯੂਨੀਅਨਾਂ ਦੇ ਰੂਪ 'ਚ ਤੁਹਾਨੂੰ ਮਿਲਿਆ, ਉਹਨੂੰ ਪ੍ਰੈਸ਼ਰ ਹੋਰ ਬਣਾਉਣ ਲਈ ਫੌਜੀ ਵੀਰ ਸਾਰੇ ਤੇ ਕਿਸਾਨ ਯੂਨੀਅਨ ਸਾਰੀਆਂ ਇੱਕ ਸਥਾਨ ਤੇ ਆਪਾਂ ਇਕੱਠੇ ਹੋਈਏ, ਤਾਂ ਜੋ ਆਉਣ ਵਾਲੇ ਸਮੇਂ 'ਚ ਕਿਸੇ ਨਾਲ ਇਹ ਧੱਕਾ ਨਾ ਹੋਵੇ।
ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਮਰਿੰਦਰ ਸਿੰਘ ਗਿੱਲ, ਉਹਨਾਂ ਤੋਂ ਬਾਅਦ ਚ ਕੈਪਟਨ ਬਹਾਦਰ ਸਿੰਘ ਮੋਗਾ, ਉਹ ਆਉਣਗੇ ਜੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸਾਡੇ ਪਿੰਡ ਨਾਨੂਕੀ, ਜਿਹਦੇ ਵਿੱਚ ਟੋਟਲ ਆਬਾਦੀ 45 ਹੈ ਤੇ 25 ਆਰਮੀ ਅਫਸਰ ਨੇ, ਕਰਨਲ, ਜਨਰਲ, ਉਹਨਾਂ ਦੇ ਬਿਹਾਫ ਤੇ, ਤੇ BKU ਕਾਦੀਆਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ, ਉਹਨਾਂ ਦੇ ਬਿਹਾਫ ਤੇ ਅਸੀਂ ਪੰਜਾਬ ਦੀ ਇਸ ਸ਼ੇਰਨੀ ਭੈਣ ਦੇ ਨਾਲ ਖੜੇ ਆ, ਇਹਨਾਂ ਨੂੰ ਸਮਰਥਨ ਦਿੰਦੇ ਆ।
ਬੋਲੇ ਸੋ ਨਿਹਾਲ!
ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਦੇਖੋ, ਪਹਿਲਾਂ ਸ਼ੁਰੂ ਤੋਂ ਹੀ ਕਿਸਾਨ ਤਾਂ ਡੰਡੇ ਖਾ ਹੀ ਰਹੇ ਸੀ, ਨਾਲ ਹੁਣ ਇਹ ਜਵਾਨਾਂ ਤੇ ਵੀ, ਫੌਜੀਆਂ ਤੇ ਵੀ ਡੰਡੇ ਵਰਾਉਣ ਲੱਗ ਗਏ, ਜਿਹੜਾ ਚੰਗਾ ਸੰਕੇਤ ਨਹੀਂ। ਅਸੀਂ ਜਿਹੜੇ ਇਹ ਹਾਲਾਤ ਪੈਦਾ ਹੋਏ ਨੇ, ਤੁਸੀਂ ਦੇਖੋ ਪੰਜਾਬ ਨੂੰ ਇੱਕ ਪੰਜਾਬ ਨੂੰ
ਤੁਹਾਨੂੰ ਵੀ ਸੌਰਟ ਆਊਟ ਕਰਾਂਗੇ, ਇਹ ਵੀ ਸਾਡਾ ਕੰਮ ਆ। ਇੱਥੇ ਜੇ ਟੈਰਰਿਸਟ ਆਉਂਦੇ ਆ ਤੇ ਇਹ ਨੱਠਦੇ ਆ, ਕਿਹਦੇ ਕੋਲ ਨੱਠਦੇ ਆ? ਫੌਜ ਆ ਕੇ ਬਚਾਓ, ਤਦ ਇਹਨਾਂ ਨੂੰ ਅਸੀਂ ਬਚਾਉਂਦੇ ਆ। ਤੇ ਯਾਨੀ ਕਿ ਤੁਸੀਂ ਇੰਟਰਨਲ ਸਿਕਿਉਰਿਟੀ ਵਿੱਚ ਵੀ ਤੁਹਾਡਾ ਰੋਲ ਆ, ਯਾਨੀ ਕਿ ਤੁਸੀਂ ਪ੍ਰੋਟੈਕਟਰ ਵੀ ਹੈਗੇ ਹੋ ਇਸ ਦੇਸ਼ ਦੇ। ਚੌਥਾ, ਤੁਸੀਂ ਇਸ ਦੇਸ਼ ਨੂੰ ਅਸਲੀ ਚਲਾਉਣ ਵਾਲੇ ਤੁਸੀਂ ਹੈਗੇ ਹੋ। ਜਦ ਰੋਜ਼ਮਰਰੇ ਦੀ ਜ਼ਿੰਦਗੀ ਚੱਲਦੀ ਹੈ, ਉਹ ਕੋਈ ਜ਼ਿੰਦਗੀ ਚਲਾਉਣੀ ਨਹੀਂ ਹੁੰਦੀ ਹੈ। ਜਦ ਉੱਥੇ ਜਾ ਕੇ ਸ੍ਰੀਨਗਰ 'ਚ ਬਾੜ੍ਹ ਆਉਂਦੀ ਆ, ਸਾਰੇ ਨੱਠ ਜਾਂਦੇ ਆ, ਉਸ ਵੇਲੇ ਫੌਜ ਯਾਦ ਆਉਂਦੀ ਹੈ। ਜਦ ਉੱਤਰਾਖੰਡ 'ਚ ਬਾੜ੍ਹ ਆਉਂਦੀ ਆ, ਕੌਣ ਯਾਦ ਆਉਂਦਾ? ਫੌਜ ਆਉਂਦੀ ਆ। ਜਦ ਪੰਜਾਬ 'ਚ ਬਾੜ੍ਹ ਆਉਂਦਾ, ਤਦ ਕੌਣ ਯਾਦ ਆਉਂਦਾ? ਫੌਜ ਆਉਂਦੀ ਆ। ਜਦ ਸਾਰੀਆਂ ਸਰਕਾਰਾਂ ਹਟ ਜਾਂਦੀਆਂ, ਤਦ ਫੌਜ ਆਉਂਦੀ ਆ। ਚੌਥਾ, ਇੱਕ ਸੋਲਿਡ ਫੌਜ ਦੁਸ਼ਮਣਾਂ ਨੂੰ ਡਰਾ ਕੇ ਰੱਖਦੀ ਹੈ ਕਿ ਇਸ ਦੇਸ਼ ਨੂੰ ਆਪਾਂ ਹੱਥ ਨਹੀਂ ਪਾਉਣਾ, ਕਿ ਇਹ ਦੇਸ਼ ਦੀ ਫੌਜ ਬਹੁਤ ਤਕੜੀ ਆ। ਤੇ ਚੌਥਾ ਪੰਜਵਾਂ ਨੰਬਰ ਕੀ ਹੋਇਆ? ਤੁਸੀਂ ਇਸ ਦੇਸ਼ ਦੇ ਡਿਟਰੈਂਟ ਹੈਗੇ ਹੋ। ਅੱਜ ਸੋਚੋ, ਇਸ ਗੱਲ ਨੂੰ ਦੇਖ ਕੇ ਸੋਚੋ, ਇੱਕ ਸਾਬਕ ਕਰਨਲ ਤੇ ਹੱਥ ਪਾਇਆ ਕਿ ISI ਤੇ ਇੱਥੇ ਮੈਨੂੰ ਦੱਸ, ਮੈਂ ਸਿੱਧਾ ਕਹਿ ਰਿਹਾ, ਇੱਥੇ ਬੈਠੇ ਹੋਣੇ ਕੋਈ ਹਿੰਦੁਸਤਾਨ ਦੀ ਆਦਤ ਹੈਗੀ ਹੈ, ਮੁਖਬਰ ਬਾਹਰ ਤੋਂ ਨਹੀਂ ਆਉਂਦੇ, ਮੁਖਬਰ ਆਪਣੇ ਹੁੰਦੇ ਆ, ਠੀਕ ਹੈ। ਇਸ ਦੇਸ਼ ਨੂੰ ਲੋਕਾਂ ਨੇ ਰਾਜ ਕਿਉਂ ਕੀਤਾ? ਕਿਉਂਕਿ ਹਿੰਦੁਸਤਾਨੀਆਂ ਨੇ ਹਿੰਦੁਸਤਾਨੀਆਂ ਨੂੰ ਵੇਚਿਆ। ਅੱਜ ਇੱਥੇ ਕਿਸਾਨਾਂ ਦੇ ਪੋਤੇ ਆ, ਸ਼ਾਇਦ ਫੌਜੀਆਂ ਦੇ ਵੀਰ ਵੀ ਹੋਣਗੇ, ਜਿਹੜੀ ਪੁਲਿਸ ਦੀ ਵਰਦੀ ਪਾਈ ਬੈਠੇ ਆ, ਉਹਨਾਂ ਨੂੰ ਇਹ ਗੱਲ ਦੀ ਕੋਈ ਡਰ ਨਹੀਂਗਾ ਕਿ ਮੇਰੇ ਘਰ 'ਚ ਮੇਰਾ ਪਿਓ ਕਿਸਾਨ ਸੀਗਾ ਜਾਂ ਮੇਰਾ ਭਰਾ ਫੌਜ 'ਚ ਹੈਗਾ। ਉਹ ਕਹਿੰਦਾ ਬਈ ਮੈਂ ਤਾਂ 100 ਰੁਪਏ ਆਪਣੇ ਬਣਾ ਲਾਂ, ਮੈਂ ਜਾ ਕੇ ਉੱਥੇ ਜਾ ਕੇ ਆਪਣੀ ਰਿਪੋਰਟ ਦੇ ਦੇਵਾਂ ਕਿ ਅੱਜ ਮੈਂ ਇਹ ਕੀਤਾ ਜੀ, ਤੇ ਉੱਥੇ ਇਹ ਫਲਾਣਾ ਇਹ ਬੋਲਦਾ ਸੀ, ਫਲਾਣਾ ਇਹ ਬੋਲਦਾ ਸੀ, ਮੇਰਾ ਅੱਜ ਤੱਕ ਕੰਮ ਹੋ ਗਿਆ। ਇਸ ਹੀ ਚੀਜ਼ ਨੇ ਇਸ ਦੇਸ਼ ਨੂੰ ਡੁੱਬਿਆ ਹੈ, ਯਾਦ ਰੱਖੋ ਨਾ। ਸੋ ਫਾਈਨਲੀ ਫੌਜ ਦਾ ਕੰਮ ਹੁੰਦਾ ਇਸ ਦੇਸ਼ ਦੀ ਹਰ ਬੰਦੇ ਨੂੰ ਪ੍ਰੋਜੈਕਟ ਕਰਨਾ। ਜੋ ਤੁਸੀਂ ਕਰਦੇ ਹੋ, ਹੁਣ ਯੂਐਨ ਚ ਅਸੀਂ ਜਾਂਦੇ ਹਾਂ, ਆਪਾਂ ਕੀ ਕਰ ਰਹੇ ਹਾਂ? ਆਪਾਂ ਦੇਸ਼ 'ਚ ਦੇਸ਼ ਦਾ ਨਾਂ ਰੌਸ਼ਨ ਕਰ ਰਹੇ ਹਾਂ। ਅਸੀਂ ਕਿਉਂ ਗੱਲ ਕਰਦੇ ਹਾਂ ਡਿਸਪਲਿਨ ਦੀ? ਡਿਸਪਲਿਨ ਦੀ ਗੱਲ ਕਰਦੇ ਹਾਂ ਕਿਉਂਕਿ ਪੂਰੀ ਦੇਸ਼ ਨੂੰ ਅਸੀਂ ਦਿਖਾਉਂਦੇ ਹਾਂ ਕਿ ਇੱਕ ਫੌਜੀ ਨੂੰ ਕਿੱਦਾਂ ਜੀਣਾ ਚਾਹੀਦਾ। ਕਹਿਣ ਦਾ ਭਾਵ ਕੀ ਹੈ? ਇਹ ਕਹਿਣਾ ਸਿਰਫ ਬੰਦ ਕਰ ਦਿਓ ਕਿ ਅਸੀਂ ਸਿਰਫ ਬਾਹਰ ਦੀ ਸੁਰੱਖਿਆ ਕਰਦੇ, ਅਸੀਂ ਕੋਈ ਸਿਕਿਉਰਿਟੀ ਗਾਰਡ ਨਹੀਂ ਖੜੇ ਇੱਥੇ। ਫੌਜੀ ਹੈਗਾ ਤਾਂ ਦੇਸ਼ ਹੈਗਾ। ਜਿਸ ਦਿਨ ਫੌਜ ਹੈ, ਹਿੰਮਤ ਕਿਸੇ ਦੀ ਤਾਂ ਕੱਢੋ ਫੌਜ ਨੂੰ, ਹੈ ਹਿੰਮਤ ਕੱਢੋ, ਫਿਰ ਦੇਖੋ ਕਿੱਥੇ ਜਾਂਦਾ ਦੋਸ਼, ਰਾਈਟ? ਤੇ ਫਾਈਨਲੀ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ, ਇਹ ਜਿਹੜੇ ਸਿਲਸਿਲੇਵਾਰ ਚੀਜ਼ਾਂ ਹੋ ਰਹੀਆਂ ਨੇ, ਇਹ ਕਿਤੇ ਇਹ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਹੁਣ ਸਮਾਂ ਕੀ ਚਾਹੁੰਦਾ? ਸਮਾਂ ਚਾਹੁੰਦਾ ਕਿ ਹਰ ਪਿੰਡ 'ਚ ਤੁਸੀਂ ਇਕੱਠੇ ਹੋ ਜਾਓ, ਜ਼ਿਲ੍ਹੇ ਲੈਵਲ 'ਤੇ ਇਕੱਠੇ ਹੋ ਜਾਓ। ਸਿਰਫ 12 ਕੀ ਕਹਿੰਦੇ ਜਥੇਬੰਦੀਆਂ ਨਹੀਂ ਚਾਹੀਦੀਆਂ ਸਾਨੂੰ, ਸਾਨੂੰ ਚਾਹੀਦੀ ਹੈ ਹਰ ਡਿਸਟ੍ਰਿਕਟ 'ਤੇ ਇੱਕ ਜਥੇਬੰਦੀ, ਜਿੱਥੇ ਕਿਸੇ ਵੀ ਡਿਸਟ੍ਰਿਕਟ 'ਚ ਕੋਈ ਘਾਟ ਘਟਨਾ ਹੋਵੇ, ਉੱਥੇ ਜਾ ਕੇ ਆਪਣੇ ਬੰਦਿਆਂ ਦਾ ਸਾਥ ਰਹੋ। ਇੱਕ ਚੀਜ਼ ਯਾਦ ਰੱਖਣਾ, ਜੇ ਤੁਸੀਂ ਇੱਕ ਦੂਜੇ ਦੇ ਨਾਲ ਨਹੀਂ ਹੈਗੇ ਨਾ, ਕਿਸੇ ਨੇ ਨਹੀਂ ਪੁੱਛਣਾ। ਤੇ ਯਾਦ ਰੱਖੋ, ਫੌਜੀ ਭਾਈਚਾਰਾ ਜਿਹੜਾ ਹੈਗਾ, ਇਹ ਭਾਈਚਾਰਾ ਹੈਗਾ। ਅਸੀਂ ਇਸ ਲਈ ਨਹੀਂ ਆਏ, ਮੈਂ ਇੱਥੇ ਅੰਗਰੇਜ਼ੀ ਬੋਲਣ ਨਹੀਂ ਆਇਆ, ਮੈਂ ਸਿਰਫ ਇਹ ਦੱਸਣ ਆਇਆ ਹਾਂ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਕਿ ਅਸੀਂ ਇਕੱਠੇ ਹੈਗੇ ਹਾਂ। ਤੇ ਆਵਾਜ਼ ਦੋ, ਹਮ ਏਕ ਹੈ। ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ। ਸਤਿ ਸ਼੍ਰੀ ਅਕਾਲ, ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ। ਹੁਣ ਅਗਲੇ ਬੁਲਾਰੇ ਚਤਨ ਸਿੰਘ ਸੇਖੋਂ ਜੀ, ਸੂਬਾ ਪ੍ਰਧਾਨ ਫਰੀਡਮ ਫਾਈਟਰ, ਉਹਨਾਂ ਤੋਂ ਬਾਅਦ ਦੇ ਵਿੱਚ ਭਾਰਤੀ
ਐਸਐਸਪੀ ਸਾਹਿਬ ਨੇ ਇੱਕ ਅਨਾਉਂਸਮੈਂਟ ਕੀਤੀ ਹੈ ਹੁਣੇ। ਇਸ ਅਨਾਉਂਸਮੈਂਟ ਵਿੱਚ ਉਹਨਾਂ ਨੇ ਕਿਹਾ ਹੈ ਕਿ ਨਵੀਂ ਐਫਆਈਆਰ ਦਰਜ ਕੀਤੀ ਹੈ। ਜਿਹੜੀ ਸਾਡੀ ਪਹਿਲੀ ਮੰਗ ਸੀ, ਉਹ ਐਸਐਸਪੀ ਸਾਹਿਬ ਨੇ ਪੂਰੀ ਕੀਤੀ ਹੈ। ਉਹਨਾਂ ਨੇ ਵੀਡੀਓ ਦੇਖੀ ਹੈ, ਉਹਨਾਂ ਨੇ ਕਿਹਾ ਕਿ ਚਾਰੋਂ ਐਸਐਚਓ ਦੇ ਨਾਮ ਉਹਨਾਂ ਨੇ ਲੈ ਦਿੱਤੇ। ਇੱਕ ਮੰਗ ਸਾਡੀ ਹੋ ਗਈ ਹੈ ਤੇ ਆਪਾਂ ਅਗਰ ਮੋਰਚਾ ਬਣਾਏ ਰੱਖਾਂਗੇ, ਸਾਡੀ ਬਾਕੀ ਮੰਗਾਂ ਵੀ ਪੂਰੀ ਹੋਣਗੀਆਂ।
मैम, माइक लो, माइक पे बोलो।
ਐਸਐਸਪੀ ਸਾਹਿਬ ਦੇ ਕੋਲ ਜਿਹੜੀ ਆਪਾਂ ਮੰਗਾਂ ਰੱਖੀਆਂ ਸੀ, ਉਹਨਾਂ ਦੇ ਵਿੱਚੋਂ ਜਿਹੜੀ ਐਫਆਈਆਰ ਵਾਲੀ ਮੰਗ ਸੀ, ਜਿਹਦੇ ਵਿੱਚ ਇਹਨਾਂ ਚਾਰਾਂ ਐਸਐਚਓ ਦੋਸ਼ੀਆਂ ਦੇ ਆਪਾਂ ਨਾਂ ਮੰਗੇ ਸੀ, ਉਹ ਤੁਹਾਡੇ ਇਸ ਧਰਨੇ ਦੇ ਨਾਲ, ਤੁਹਾਡੀ ਤਾਕਤ ਦੇ ਨਾਲ ਨਵੀਂ ਐਫਆਈਆਰ ਹੋ ਗਈ ਹੈ, ਜਿਹਦੇ ਵਿੱਚ ਉਹਨਾਂ ਚਾਰਾਂ ਦੋਸ਼ੀਆਂ ਦੇ ਨਾਂ ਪਾਏ ਗਏ ਨੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਸਾਡੀ ਪਹਿਲੀ ਫਤਿਹ ਹੋ ਗਈ, FIR ਦਰਜ ਹੋ ਗਈ ਔਰ ਚਾਰਾਂ ਦੇ ਨਾਮ ਆ ਗਏ। SSP ਸਾਹਿਬ ਨੇ ਮੀਡੀਆ 'ਚ ਬੋਲ ਦਿੱਤਾ ਹੈ, ਚਾਰੋਂ ਬੰਦਿਆਂ ਦੇ ਨਾਮ, ਜਿਨ੍ਹਾਂ ਦੇ ਨਾਮ ਉਹ ਛੁਪਾ ਰਹੇ ਸੀ, ਅੱਜ ਆਪਣੇ ਉੱਪਰ ਆਪਣੇ ਆਪ ਉਹਨਾਂ ਦੇ ਚਾਰੋਂ ਨਾਮ ਕਹਿ ਦਿੱਤੇ ਨੇ। ਸੋ ਸਾਡੀ ਪਹਿਲੀ ਮੰਗ ਪੂਰੀ ਹੋਈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਹੁਣ ਸਾਡੀ ਦੋ ਮੰਗਾਂ ਹਨ ਜਿਹੜੀ ਮੇਜਰ ਮੰਗਾਂ ਹਨ। ਪਹਿਲੀ, ਦੂਜੀ ਮੰਗ, CBI inquiry ਜਾਂਚ ਮਾਰ ਕੀਤੀ ਜਾਏ। ਇਸ ਤੋਂ ਬਗੈਰ ਅਸੀਂ ਇੱਥੋਂ ਨਹੀਂ ਹਿਲਾਂਗੇ। ਤੀਜੀ, SSP Nanak immediate ਪਟਿਆਲੇ ਤੋਂ ਬਾਹਰ ਕੀਤਾ ਜਾਏ, ਕਿਉਂਕਿ ਉਸਨੇ ਲਾਅ ਐਂਡ ਆਰਡਰ ਪਟਿਆਲੇ ਦਾ ਡਿਸਟਰਬ ਕੀਤਾ ਹੈ। ਇਹੋ ਜਿਹੇ SSP ਦੀ ਸਾਨੂੰ ਲੋੜ ਨਹੀਂ।
ਬਿਲਕੁਲ, ਜੇ ਮੈਡਮ ਨੇ ਕਿਹਾ ਕਿ ਨਾਨਕ ਸਿੰਘ ਨੂੰ ਇੱਥੋਂ ਬਾਹਰ ਕੀਤਾ ਜਾਵੇ ਪਟਿਆਲੇ ਦੇ ਵਿੱਚੋਂ, ਇਹ ਜਿਹੜੀਆਂ ਦੋ ਮੰਗਾਂ ਆਪਣੀਆਂ ਬਚੀਆਂ ਨੇ ਵੀ ਮਨਾ ਕੇ ਉੱਠਾਂਗੇ, ਨਹੀਂ ਤਾਂ ਅਸੀਂ ਇੱਥੇ ਹੀ ਬੈਠੇ, ਅਸੀਂ ਜਾਣ ਵਾਲੇ ਹੈ ਨਹੀਂ। ਅਸੀਂ ਬਾਰਡਰਾਂ ਦੇ ਉੱਪਰ ਦੁਸ਼ਮਣ ਤੋਂ ਆਪਣੇ ਦੇਸ਼ ਨੂੰ ਬਚਾਉਣੇ ਆ ਤੇ ਅਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਇਹਨਾਂ ਪੁਲਿਸ ਵਾਲੇ ਤੋਂ ਕੀ ਕਰ ਸਕਦੇ ਆ, ਇਹਨਾਂ ਨੂੰ ਕੋਈ ਅੰਦਾਜ਼ਾ ਨਹੀਂ ਹੈ। ਸੋ ਹੁਣ ਮੇਰੀ ਬੇਨਤੀ ਹੈ ਚੈਤਨ ਸਿੰਘ ਸੇਖੋਂ, ਸੂਬਾ ਪ੍ਰਧਾਨ ਫਰੀਡਮ ਫਾਈਟਰ, ਉਹ ਆਉਣ। ਇਹਨਾਂ ਤੋਂ ਬਾਅਦ ਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਪੰਜਾਬ ਪ੍ਰਧਾਨ ਅਰਜਿੰਦਰ ਸਿੰਘ ਗਰੇਵਾਲ। ਆਓ ਜੀ।
ਅੱਜ ਪਟਿਆਲੇ ਦੀ ਧਰਤੀ ਤੇ ਪਹੁੰਚੇ ਜਾਬਰ ਜ਼ੁਲਮ ਦੇ ਖਿਲਾਫ ਭੈਣੋ ਤੇ ਵੀਰੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰਡ 196 ਪੰਜਾਬ ਪ੍ਰਧਾਨ ਸਾਰੀ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਇਸ ਦੇਸ਼ ਦੇ ਵਿੱਚ 47 ਤੋਂ ਲੈ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ ਉਹਨਾਂ ਸੂਰਬੀਰਾਂ ਨੂੰ ਜੈ ਜਵਾਨ ਕਹਿ ਕੇ, ਜੈ ਕਿਸਾਨ ਕਹਿ ਕੇ ਉਹਨਾਂ ਨੂੰ ਖੇਤੀ ਕਰਨ ਲਈ, ਇਸ ਦੇਸ਼ ਦਾ ਅੰਨ ਭੰਡਾਰ ਪੂਰਾ ਕਰਨ ਲਈ ਤੋਰ ਦਿੱਤਾ ਗਿਆ, ਪਰ ਇਸ ਦੇਸ਼ ਤੇ ਕਾਬਜ।